ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਅੱਜ ਚੱਲ ਰਿਹਾ ਸੁਮਨ ਦਾ ਮੇਕਅਪ। ਉੱਦਾਂ ਤਾਂ ਇਹਨੇ ਕਦੇ ਕੀਤਾ ਨਹੀਂ ਹੈ, ਕਦੇ ਸਮਰੀਤ ਕਰ ਦਿੰਦੀ ਸੀ, ਕਦੇ ਇਹ ਜਦੋਂ ਇਹਦੇ ਕੋਲ ਆਈਏ ਇਹ ਕਰ ਦਿੰਦੀ ਹੈ। ਇਹ ਨਿੱਕੀਆਂ ਨਿੱਕੀਆਂ ਬਿਊਟੀ ਪਾਰਲਰਾਂ ਤੇ ਵੇਖੋ ਕੀ ਬਣ ਡਿਆ।
ਭਾਬੀ ਤਾਂ ਪਲਕਾ ਕਿਉਂ ਨਹੀਂ ਤਾਰ ਹੁੰਦੀ ਆ?
ਇਹ ਕੀ ਹੋਣ ਡਿਆ ਵਾ? ਹੈਂ, ਇਹ ਕੀ ਹੋਣ ਡਿਆ?
ਹੂੰ। ਡੈਡੀ।
ਰੁਕ ਜਾ, ਰੁਕ ਜਾ।
ਮੈਂ ਕਹਿਣ ਡਿਆ ਇਹ ਕੀ ਬਣ ਡਿਆ?
ਹੂੰ। ਮੇਕਅਪ ਹੋਣ ਡਿਆ।
ਮੇਕਅਪ ਹੋਣ ਡਿਆ। ਬੁੱਢੇ ਬਾਰੇ ਤੈਨੂੰ ਮੇਕਅਪ ਚੜਿਆ, ਕਿੱਡਾ ਚੂੜੂ ਪਾਇਆ।
ਅਜੇ ਮੈਂ ਬੁੱਢੀ ਕਿੱਥੋਂ ਹੋ ਗਈ?
ਹਾਂ, ਉਹ ਜਵਾਨ ਹੋਣ ਡਈ ਤੂੰ ਅਜੇ।
ਹੂੰ।
ਹੂੰ।
ਅਭੀ ਤੋਂ ਮੈਂ ਜਵਾਨ ਹੂੰ।
ਕੱਢਦੇ ਕੱਢਦੇ ਜਲੂਸ ਕੱਢਦੇ ਤਾਂ ਚੰਗੀ ਤਰ੍ਹਾਂ ਇਹਨੂੰ ਬਣਾਉਂਦੇ ਝਾਕੀ।
ਲਿਪਸਟਿਕ ਤਾਂ ਦੂਸਰੀ ਲਾਊਗੀ, ਪਹਿਲੇ ਉੱਪਰ ਆ ਲਾ।
ਹੂੰ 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 ਹੂੰ।
ਆ ਕਰ ਆ।
ਆ ਮੂੰਹ ਤੇ ਲੱਡੂ ਪਾਉਣਾ।
ਕਿਹੜੀ ਲਾਣੀ?
ਮੈਂ ਚੂੜਾ ਵੀ ਪਾਇਆ ਮੈਡਮ ਨੇ ਅੱਜ, ਹੈ ਚੂੜਾ ਵੀ।
ਕਿਹੜੀ ਲਾਣੀ?
ਪਤਾ ਨੀ
ਕਿਹੜੀ ਕਿਹੜੀ ਲਾਣੀ
ਨਹੀਂ, ਕਿੰਨਾ ਸੋਹਣਾ।
ਕਿੱਡੀ ਖੁਸ਼ੀ ਚੜੀ ਇਹਨੂੰ।
ਕਿਹੜੀ ਕਿਹੜੀ ਲਾਣੀ?
ਇਹ ਕਿਹੜੀ ਖੁਸ਼ੀ 'ਚ?
ਮੈਨੂੰ ਚੇਤਾ ਆਉਣ ਡਿਆ ਆਪਣੇ ਵਿਆਹ ਦਾ।
ਕਿਹੜੀ ਲਾਣੀ?
ਜਿਹੜੀ ਮਰਜ਼ੀ ਲਾ।
ਵਿਆਹ ਦਾ ਚੇਤਾ ਆਉਣ ਡਿਆ, ਲੋਕੀ ਉਹ ਦਿਨ ਚੇਤੇ ਕਰਦੇ ਨਹੀਂ ਆ।
ਮਾਮੂ ਚੇਤੇ ਨਹੀਂ ਕਰਦੇ। ਆ ਆ
ਵੇ ਵੇ ਵੇ, ਇੱਕ ਸਮਰੀਤ ਹੋਈ ਤੇ ਇੱਕ ਇਹ, ਇਹਨਾਂ ਦੋਵਾਂ ਨੂੰ ਕੋਈ ਕੰਮ ਨਹੀਂ, ਬਸ ਬੰਦਾ ਚਾਹੀਦਾ ਕੋਈ ਭੈੜੀ ਜਿਹੀ ਸ਼ਕਲ ਵਾਲਾ, ਫਿਰ ਉਹਦਾ ਮੇਕਅਪ ਕਰਨ ਲੱਗ ਪੈਣਗੇ ਦਵਾ ਦਵ। ਵੇ ਵੇ,
ਪਾਰਲਰ ਆਪੇ ਦੱਸਦੀ ਮੂੰਹ ਬਣਾ ਬਣਾ ਕੇ ਇਦਾਂ ਬਣਾਓ।
ਰੋਜ਼ਰ ਲਿਪਸਟਿਕ ਥੋੜੀ ਜੀ ਥੱਲੇ ਨੂੰ ਹੋ ਗਈ।
ਬਹੁਤੀ ਭੈੜੀ ਲੱਗਣ ਡਈ,
ਹੂੰ।
ਠੀਕ ਤੇ ਤੁਸੀਂ
ਬਹੁਤੀ ਭੈੜੀ ਲੱਗਣ ਡਈ।
ਤੁਹਾਨੂੰ ਤੇ ਭੈੜੀ ਲੱਗਣੀ ਹੈ।
ਤਾਂ
ਹੂੰ, ਕਿੱਡੀਆਂ ਮੀਡੀਆਂ ਕੀਤੀਆਂ।
ਹੂੰ।
ਪਰ ਇੱਕ ਹੋਰ ਚੀਜ਼ ਲਿਆਉਣਾ, 2 ਮਿੰਟ ਰੁਕੋ।
ਹੂੰ ਹੂੰ ਹੂੰ
ਹੂੰ।
ਇੱਥੇ ਲਗਾ ਥੋੜੀ ਜੀ।
ਹੂੰ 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 ਹੂੰ। ਜਿੰਨਾ ਮਰਜ਼ੀ ਰਗੜ ਲਾ, ਇਹ ਨਹੀਂ ਚਿੱਟੀ ਹੋਣੀ।
ਨਾ।
ਜੇ ਮਾੜੀਆਂ ਜਿਹੀ ਗੱਲਾਂ ਸਾਫ਼ ਕਰ ਲਈਆਂ, ਉੱਥੋਂ ਕਰ ਲਈ।
ਹਾਂ ਹਾਂ ਹਾਂ,
ਉਹ ਕਰਦੀ ਤੇ ਕੋਈ ਜ਼ਰੂਰਤ ਨਹੀਂ ਪੈਂਦੀ।
ਜੋ ਮਰਜ਼ੀ ਕਰੀ ਜਾ, ਇਹਨੇ ਸੋਹਣੀ ਤਾਂ ਨਹੀਂ ਹੋਣਾ, ਜੋ ਮਰਜ਼ੀ ਕਰੀ ਜਾ।
ਹੂੰ।
ਰੁਕ ਜਾ, ਮੈਂ ਇੱਕ ਚੀਜ਼ ਲੱਗੀ, 2 ਮਿੰਟ ਰੁਕਿਆ।
ਕਰ ਬੂਥਾ ਇੱਧਰ ਨੂੰ, ਆਹ ਕੀ ਬਣਾਤਾ ਇਹਨੂੰ।
ਤੁਹਾਨੂੰ ਨੀ ਚੰਗੀ ਲੱਗਣ ਡਈ ਐ, ਮੇਰੇ ਭੈਣ ਭਰਾ ਮੈਨੂੰ ਦੱਸਣਗੇ ਵੀ ਮੈਂ ਕਿੱਦਾਂ ਦੀ ਲੱਗਣ ਡਈ।
ਆਹੋ, ਲੱਗਣ ਡਈ ਤੂੰ ਬਹੁਤ ਸੋਹਣੀ ਕੇ।
ਜੀ।
ਹੂੰ
ਹੁਣ ਕੇ ਤਿਆਰ ਹੋ ਗਏ
ਹੂੰ, ਇਹ ਵੀ ਪਾਉਣੇ ਆ।
ਹੋਰ।
ਬਰਾਤ ਆਈ ਹੈ ਕਿ ਗੇਟ 'ਚ।
ਸੱਚੀ ਚੂੜਾ ਪਾਇਆ ਇਦਾਂ ਹੀ ਲੱਗਣ ਡਿਆ ਜਿਵੇਂ ਸੱਚੀ ਵੀ ਵਿਆਹ ਹੁੰਦਾ।
ਵਿਆਹ ਵਾ ਤੇ ਕਰਾ ਲਾ, ਕਰਾ ਲਾ ਹੈ ਕਿ।
ਐਵੇਂ ਕਰਾ ਲਾ।
ਹੂੰ।
ਹੋਇਆ ਹੀ ਆ, ਹੁਣ ਕਿੱਥੇ ਕਰਾਈ ਜਾਣਾ।
ਸ਼ੌਂਕ ਆ ਤੇ ਕਰਾ ਲਾ ਫੇਰ।
ਹੂੰ। ਚੀਜ਼ਾਂ ਪਾਉਣ ਦਾ ਸ਼ੌਂਕ ਆ।
ਹੂੰ।
ਹਮ,
ਚੀਜ਼ਾਂ ਪਾਉਣ ਦਾ ਸ਼ੌਂਕ ਆ।
ਸੱਚੀ।
ਇਹ ਜਿੱਡੇ ਭਾਰੇ ਤੇਰੇ ਕੰਨ ਹੀ ਲੱਥ ਜਾਣੇ ਆ।
ਨਹੀਂ ਲੱਥਦੇ।
ਇਹ ਕਾਂਟੇ ਆ ਕਿ ਟੱਲ ਵਾ?
ਕੀ ਪਤਾ ਕੀ ਚੀਜ਼ ਹੈ। ਬਹੁਤ ਭਾਰੇ ਆ।
ਲਓ ਜੀ, ਮੇਰੀ ਵਹੁਟੀ ਹੋ ਗਈ ਤਿਆਰ।
ਹਮ।
ਤੇ ਹੁਣ ਲਾਵਾਂ ਲਵਾਂਗੇ ਆਪਾਂ ਫੇਰ ਇੱਕ ਵਾਰ, ਉਹ ਵੀ ਚਾਰ।
ਬੁੱਢੇ ਬਾਰੇ ਹੁਣ ਗਾਂਹ ਗਾਂਹ ਲਾਵਾਂ ਹੀ ਲਈ ਜਾਣੀਆਂ ਨੇ।
ਤੈਨੂੰ ਬੁੱਢੇ ਵਾਲੇ ਤਿਆਰ ਹੋਣ ਦਾ ਸ਼ੌਂਕ ਆ ਤਾਂ ਲਾਵਾਂ ਲਈਆਂ ਜਾਂਦੀਆਂ।
ਆਈ ਮੈਂ ਸੱਚੀ ਮੈਂ ਕਦੀ ਨਹੀਂ ਹੋਈ, ਅੱਜ ਮੈਂ ਪਹਿਲੇ ਦਿਨ ਹੋਈ, ਮੈਨੂੰ ਖੁਸ਼ੀ ਜੀ ਹੁੰਦੀ ਸੀ।
ਖੁਸ਼ੀ ਹੋਣੀ।
ਹੂੰ।
ਲਾਵਾਂ ਲਈਏ ਫਿਰ ਇੱਕ ਵਾਰੀ, ਫਿਰ ਜ਼ਿਆਦਾ ਹੋਊਗੀ।
ਹਾਂ।
ਹੈਂ? ਕੀ?
ਐਵੇਂ ਹੀ ਲਾਵਾਂ ਨਹੀਂ ਲੈਣੀਆਂ।
ਹੂੰ।
ਹੂੰ।
ਨਹੀਂ ਹੁੰਦਾ, ਵਧੀਆ ਲੱਗਣ ਡਈ।
ਸੋਹਣੀ ਲੱਗਣ ਡਈ।
ਹੂੰ।
ਸਿਰ ਵੀ ਕਿੰਨਾ ਸੋਹਣਾ ਹੋਇਆ ਹੀ ਨਾ।
ਆਹੋ, ਮੇਰਾ ਬੂਥਾ ਵੀ ਚੰਗਾ ਲੱਗਣ ਡਿਆ ਕਿ ਨਹੀਂ ਨਾਲ?
ਚੁੰਨੀ ਨੂੰ ਕਿੰਨੇ ਵੱਟ ਪਏ ਈ ਓ।
ਹੈਂ?
ਸੱਚੀ ਯਾਰ, ਸੱਚ ਸੱਚ ਦੱਸਿਓ ਕਿਦਾਂ ਦੀ ਲੱਗਣ ਡਈ।
ਵਧੀਆ ਲੱਗਣ ਡਈ ਐ।
ਹੂੰ। ਮੈਂ ਕਦੀ ਨਹੀਂ ਇੰਨਾ ਤਿਆਰ ਹੋਈ ਨਾ, ਆਪਣੇ ਵਿਆਹ ਤੇ ਹੋਈ, ਬਾਅਦ ਚ ਹੋਈ।
ਤਾਂ ਹੀ ਤੇ ਤੂੰ ਵਧੀਆ ਲੱਗਣ ਡਈ।
ਕਿਉਂਕਿ ਮੈਨੂੰ ਸਿੰਪਲ ਜਿਹਾ ਰਹਿਣਾ ਪਸੰਦ ਹੈ, ਮੈਨੂੰ ਇੰਨਾ ਮੇਕਅਪ ਵੀ ਨਹੀਂ ਸਹੀ ਲੱਗਦਾ ਤੇ ਆ ਗੱਲ ਹੀ ਨਹੀਂ ਆਈ ਗੜੀ ਕੋਈ।
ਹੂੰ। ਗੱਲ ਤੈਨੂੰ ਆਉਂਦੀ ਕਦੋਂ ਆ?
ਹੂੰ। ਸੱਚੀ।
ਵਧੀਆ ਲੱਗਣ ਡਿਆ ਉਦਾਂ।
ਹੂੰ।
ਤਿਆਰ ਹੋਈ ਤਾਂ ਵਧੀਆ ਲੱਗਣ ਡਈ, ਉਦਾਂ ਚੰਗੀ ਲੱਗਦੀ।
ਆਉਂਦਾ ਵੀ ਚੰਗੀ ਏਦਾਂ ਕਹਿੰਦੇ।
ਮੇਕਅਪ ਤੇ ਚੰਗਿਆਂ ਭਲਿਆਂ ਨੂੰ ਸੋਹਣਾ ਬਣਾ ਦਿੰਦਾ।
ਹੂੰ।
ਚੰਗਿਆਂ ਭਲਿਆਂ ਨੂੰ ਨਹੀਂ ਸੱਚ, ਮਾੜੇ ਤੋਂ ਮਾੜੇ ਨੂੰ ਵੀ।
ਸੱਚੀ ਗੱਲ ਆ ਨਾ, ਮੈਂ ਕਦੀ ਨਹੀਂ ਕੀਤਾ ਨਾ ਇੰਨਾ।
ਹੈਂ?
ਮੈਂ ਕਦੀ ਨਹੀਂ ਨਾ ਇੰਨਾ ਕੀਤਾ।
ਤੇ ਕਰ ਲਿਆ ਕਰ, ਤੈਨੂੰ ਰੋਕਿਆ ਕਿੰਨੇ?
ਵਿਆਹ ਵਿਆਹ ਚ ਵੀ ਐ ਸਿੰਪਲ ਜਿਹਾ ਸਿਰ ਰਵਾ ਕੇ ਤੇ ਚੱਲ ਜਾਈਦਾ ਏਦਾਂ।
ਸਿੰਪਲ ਠੀਕ ਰਹਿੰਦਾ ਬੰਦਾ ਭਾ।
ਹੂੰ।
ਜੋ ਸਿੰਪਲ ਸਿੰਪਲ ਹੀ ਆ। ਤੇ ਬਣੀ ਪੂਰੀ ਤੂੰ ਪੰਜਾਬਣ, ਟਿੱਕਾ ਟੁੱਕਾ ਲਾਇਆ ਹੈਂ।
ਹੂੰ।
ਆ ਤੇ ਸੱਚੀ ਮੈਨੂੰ ਲੱਗਣ ਡਿਆ ਵੀ ਵਿਆਹ, ਮੈਨੂੰ ਤਾਂ ਡਰ ਲੱਗਣ ਡਿਆ ਵੀ ਤੇਰਾ ਸੱਚੀ ਤਾਂ ਨਹੀਂ ਵਿਆਹ ਕਿਤੇ ਅੱਜ।
ਡਰ ਲੱਗਣ ਡਿਆ?
ਹੈਂ?
ਕਿਹੜੀ ਗੱਲੋਂ ਡਰ ਲੱਗਣ ਡਿਆ?
ਡਰ ਹੁੰਦਾ ਹੀ ਹੈ ਕਿ।
ਨਹੀਂ ਹੁੰਦਾ।
ਹੈਂ?
ਨਹੀਂ ਹੁੰਦਾ।
ਹੂੰ।
ਇਹ ਤੇ ਕੁੜੀ ਨੂੰ ਰੀਝ ਹੀ ਤੇ ਕਹਿੰਦੀ ਚੱਲ ਮੈਂ ਤੈਨੂੰ ਤਿਆਰ ਕਰਦੀ ਆ। ਮੈਂ ਕਿਹਾ ਚੱਲ ਠੀਕ।
ਹੂੰ। ਕੁੜੀ ਨੂੰ ਰੀਝ ਤੇ ਹੈਗੀ ਹੈਗੀ, ਤੈਨੂੰ ਜ਼ਿਆਦਾ ਹੈ।
ਹੂੰ।
ਹੈਂ?
ਮੈਂ ਹੋ ਕੇ ਵੇਹਨੀ ਭਲਾ ਕਿਦਾਂ ਦਾ ਲੱਗਦੀ।
ਨਹੀਂ, ਵਧੀਆ ਲੱਗਣ ਡਈ ਇਹ ਤਾਂ।
ਠੀਕ।
ਕਿਉਂ ਐਸ? ਐਸ ਨੂੰ ਹੁਣ thank you ਤੇ ਕਹਿ ਦੇ। ਕਹਿ thank you.
Thank you.
ਧੰਨਵਾਦ। ਧੰਨਵਾਦ ਕਹਿ, ਐਡੀ ਭੈੜੀ ਸ਼ਕਲ ਨੂੰ ਸੋਹਣਾ ਬਣਾਇਆ ਈ।
ਜੇ ਸ਼ੋਭਦੀਪ ਨੇ ਵੇਖ ਲਿਆ, ਪੰਜੀ ਕਮਾਲ।
ਲੈ ਜੇ ਮਾਮੀ ਤੁਸੀਂ ਸਾਨੂੰ ਏਦਾਂ ਚੁੱਕਿਆ।
ਆਹੋ, ਉਹ ਭਾਈ ਡਰ ਜੇ, ਇਹ ਕਿਹੜੀ ਭੂਤਨੀ।
ਉਹਨੇ ਨਹੀਂ, ਉਹਨੇ ਕਹਿਣਾ ਮੇਰੀ ਮਾਂ ਤਾਂ ਐਡੀ ਸੋਹਣੀ ਨਹੀਂ ਸੀ, ਇਹ ਕਿੱਥੋਂ ਆ ਗਈ?
ਆਹੋ, ਇਹ ਸੋਹਣੀ ਜੀ ਕੌਣ ਆ ਗਈ?
ਹੂੰ।
ਇਹ ਚੂੜਾ ਲੋਕਾਂ ਨੇ ਪਾਇਆ ਹੁੰਦਾ ਐਵੇਂ ਹਨਾ, ਲਾ ਲਈਦਾ ਵਾ। ਵਿਆਹ ਤੋਂ ਬਾਅਦ ਵੀ ਬੰਦਾ ਮਿਲਦੇ ਨਾ।
ਲੋਕੀ ਹੁਣ ਸਾਰੀ ਜ਼ਿੰਦਗੀ ਥੋੜੀ ਪਾਈ ਰੱਖਦੇ, ਲਾਉਣਾ ਹੀ ਪੈਣਾ ਹੁੰਦਾ ਵਾ ਕਿ। ਕਿਵੇਂ ਐਸ?
ਨਹੀਂ, ਹੁਣ ਫੈਸ਼ਨ ਹੀ ਚੱਲਿਆ ਨਾ, ਹੁਣ ਪਾਉਂਦੇ ਹੀ ਲੋਕ।
ਐਸ਼।
ਨਹੀਂ ਪਾ ਲੈਂਦੇ ਆ।
ਆਹ ਪਾ ਲਈਦਾ ਕਿ ਬੁੱਢੇ ਬਾਰੇ ਪਾਈ ਰੱਖੀਦਾ।
ਪਾ ਲਈਦਾ ਆ।
ਹੂੰ।
ਤੇ ਆਕਾਸ਼ ਚਾਚੂ ਦੀ ਵਹੁਟੀ ਪਾ ਕੇ ਤੁਰੀ ਫਿਰਦੀ ਹੋਈ ਤਾਂ।
ਚਲੋ,
ਨਹੀਂ ਚਲੋ, ਜੋ ਵੀ ਹੈ, ਜੋ ਵੀ ਹੈ ਵਧੀਆ।
thank you, ਧੰਨਵਾਦ। ਹੁਣ ਲਾਦਾ ਖੁਸ਼
ਨਹੀਂ, ਮੇਕਅਪ ਨਾ ਲਾਇਓ।
ਆ ਤੇ ਲਾਉਣਾ ਹੀ ਹੈ ਨਾ, ਕਿਸੇ ਨੇ ਕਹਿਣਾ ਇਹ ਵਿਆਹ ਆਈ ਹੈ ਕਿ ਵਿਆਹ ਚੱਲੀ ਹੈ।
ਐ ਲਾਇਓ, ਚੂੜਾ ਬਣਾ ਲਾਇਓ, ਸੋਹਣਾ।
ਸ਼ੁਭਦੀਪ ਨੂੰ ਜੋ ਬਣਾ
ਕਾਕੇ ਨੂੰ ਚਾਰ ਕੰਬਲੀਆਂ ਜਿਹੜੀਆਂ ਲੱਗਦੇ ਹੁੰਦੇ ਨੇ, ਸੋਹਣਾ ਲੱਗਦਾ।
ਨਹੀਂ ਨਹੀਂ,
ਉਹਨੂੰ ਭਾਵੇਂ ਓਦਾਂ ਗਰਮੀ ਲੱਗੇ।
ਜਾਂ ਤੇ ਏਦਾਂ ਕਰ ਲਿਓ, ਆ ਜਿਹੜੀ ਰੈੱਡ ਚੂੜੀਆਂ, ਜਾਂ ਤੇ ਏਦਾਂ ਕਰ ਲਓ, ਰੈੱਡ ਚੂੜੀਆਂ ਘੱਟ ਕਰ ਲਿਓ ਤੇ ਇਹਨਾਂ ਨੂੰ ਮਗਰ ਪਾ ਲਿਓ।
ਸ਼ੌਂਕ ਇੰਨਾ ਕੀ ਬੜਾ ਹੁੰਦਾ, ਪੂਰਾ ਹੋ ਗਿਆ ਬਸ ਕੇ।
ਹਾਂ,
ਚੁੱਕਣਾ ਤੁਸੀਂ ਉੱਥੇ ਹੀ।
ਬਾਈ ਇੰਨਾ ਹੀ ਬੜਾ ਹੁੰਦਾ ਸ਼ੌਂਕ।
ਨਹੀਂ ਬੜਾ ਐਨੀ ਬੜੀ ਖੁਸ਼ੀ ਮੈਨੂੰ ਕਿ
ਹਾਂ,
ਆਹੋ, ਤੇਰਾ ਇੰਨਾ ਬੜਾ ਧੰਨਵਾਦ।
ਰਾਤ ਨੂੰ ਲਾ ਦਿਓ, ਹੁਣ ਨਾ ਲਾਇਓ, ਠੀਕ ਆ?
ਚੱਲ ਠੀਕ ਹੈ,
ਰਾਤ ਨੂੰ ਲਾ ਦਿਓ, ਹੁਣ ਰਹਿਣ ਦਿਓ।
ਚੱਲ ਕੁੜੀ ਦੀ ਮੰਨ ਲਾ, ਜਿੱਦਾਂ ਕੁੜੀ ਖੁਸ਼ ਆ, ਉਹਨੇ ਇੰਨੀ ਮਿਹਨਤ ਕੀਤੀ ਆ।
ਠੀਕ ਠੀਕ।
ਹੈਂ?
ਮੇਰਾ ਜੀ ਕਰਦਾ ਮੈਂ ਸ਼ੀਸ਼ਾ ਵੇਖੀ ਜਾਵਾਂ, ਮੈਂ ਉਹੀ ਹੈ ਕਿ ਜਾਂ ਹੋਰ ਕੋਈ ਹੈ?
ਓਹੋ, ਇੰਨੀ ਵੀ ਨਹੀਂ ਬਦਲ ਗਈ।
ਨਹੀਂ, ਸੱਚੀ।
ਹਾਂ, ਐਵੇਂ ਨਾ ਭੂਏ ਚੜ ਜਾ, ਮੈਂ ਤਾਂ ਤੇਰੀ ਉਦਾਂ ਤਾਰੀਫ ਕੀਤੀ ਮਾੜੀ ਮੋਟੀ, ਮੈਂ ਕਿਤੇ ਗੁੱਸਾ ਹੀ ਨਾ ਕਰ ਜੇ।
ਤੁਸੀਂ ਨਾ ਕਰੋ, ਮੈਨੂੰ ਆਪ ਖੁਦ ਦਿਖਣ ਡਿਆ।
ਹਾਂ। ਨਹੀਂ।
ਕਦੀ ਕਦੀ ਬੰਦੇ ਨੂੰ ਕਰ ਲੈਣਾ ਚਾਹੀਦਾ, ਸੋਹਣਾ ਲੱਗਦਾ ਨਾ।
ਹੂੰ, ਨਹੀਂ, ਸਿੰਪਲ ਹੀ ਚੰਗਾ ਲੱਗਦਾ ਬੰਦਾ।
ਹਾਂ,
ਚਲੋ।
ਹੁਣ ਵਿਆਹ ਸ਼ਾਦੀ ਹੋਊਗੀ ਇਹਦੀ ਤੇ ਫਿਰ ਹੋਣਾ, ਨਾਲੇ ਸ਼ੁਭ ਨੇ ਤੱਕ ਨੂੰ ਸਿਆਣਾ ਹੋ ਜਾਣਾ ਥੋੜਾ ਜਿਹਾ।
ਹੂੰ। ਹੂੰ।
ਰੁਕ ਜਾਓ ਮਾਮੀ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ,
ਠੀਕ।
ਤੋ ਤੜਕਾ ਖਾ ਭੁੰਨ ਲਈ ਫੇਰ।
ਫਿਰ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਧੰਨਵਾਦ।
ਉਹ।